ਜੋ ਸੀਪੀ ਸਾਹਿਬ ਸਰ ਰঞ্জੀਤ ਸਿੰਘ ਢਿੱਲੋਂ ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਸਾਡੇ ਥੱਲੇ ਟੀਮਾਂ ਨੂੰ ਪਲੀਜ਼ ਕਮਿਸ਼ਨਰਟ ਨੂੰ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ ਭਾਵੇਂ ਉਹਦੇ ਵਿੱਚ ਕ੍ਰਾਈਮ ਦੀ ਪ੍ਰੋਫੈਂਸ਼ਨ ਦੀ ਗੱਲ ਹੋਵੇ ਭਾਵੇਂ ਡਿਟੈਕਸ਼ਨ ਦੀ ਗੱਲ ਹੋਵੇ ਸੋ ਉਹਦੇ ਤਹਿਤ ਸਾਡੀਆਂ ਟੀਮਾਂ ਜਿਹੜੀਆਂ ਨੇ ਅਲੱਗ-ਅਲੱਗ ਕੇਸੇਜ਼ ਪੇਸ਼ ਕੀਤੇ ਆ ਜਿਹੜੇ ਅਸੀਂ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦੇ ਆ ਇੱਕ ਤਾਂ 143 ਨੰਬਰ ਮੁਕਦਮਾ ਜਿਹੜਾ ਕਿ ਆਲਰੇਡੀ ਬਰੀਫ ਕੀਤਾ ਸੀ ਜਿਹਦੇ ਵਿੱਚ ਆਪਣੇ ਫਾਇਰਿੰਗ ਕੀਤੀ ਸੀ ਉੱਥੇ ਚੰਡੀਗੜ੍ਹ ਵਾਲਾ ਕੇਸ ਉਹਦੇ ਵਿੱਚ ਸਾਡੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਸੀ ਸਹਰਪਾਲ ਸਿੰਘ ਸਾਡੇ ਏਡੀਸੀਪੀ ਤੇ ਗੁਰਿੰਦਰਪ੍ਰੀਤ ਸਿੰਘ ਐਸసీపీ ਉਹਦੇ ਵਿੱਚ ਜਿਹੜੇ ਅਸੀਂ ਪਹਿਲੇ ਦੋ ਬੰਦੇ ਫੜੇ ਸੀਗੇ ਹਰਸ਼ਦੀਪ ਤੇ ਗੁਰਸ਼ਰਨਦੀਪ ਉਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਦੋਂ ਅੱਗੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇੱਕ ਬੰਦਾ ਅਗੇ ਆਈਡੈਂਟੀਫਾਈ ਹੋਇਆ ਧਰਮਪ੍ਰੀਤ ਇਲੀਅਸ ਧਰਮਾ ਜਿਹਨੂੰ ਕਿ ਅਸੀਂ 69 ਨੂੰ ਫਰੀਦਕੋਟ ਤੋਂ ਸਾਡੀ ਟੀਮ ਨੇ ਗੁਰਿੰਦਰਵੀਰ ਉਹਨਾਂ ਦੀ ਸੁਪਰਵਾਈਜ਼ ਦੇ ਚ ਉਹਨੂੰ ਰੈਸਟ ਕੀਤਾ ਜਿਹਦਾ ਕਿ ਰੂਲਸ ਵੀ ਜਿਹੜੇ ਹਰਸ਼ਦੀਪ ਤੇ ਗੁਰਸ਼ਰਨਦੀਪ ਆ ਇਹ ਬੰਦੇ ਨੇ ਆਈਡੈਂਟੀਫਾਈ ਸ਼ੂਟਰ ਇਹਨੇ ਕੀਤੇ ਔਰ ਇਹਨੇ ਇੰਟਰੋਡਿਊਸ ਅਗੇ ਗੋਲਡੀ ਐਂਡ ਇੱਕ ਦੇਵਾ ਆਈਡੈਂਟੀਫਾਈ ਬੰਦਾ ਹੋਇਆ ਜਿਹੜਾ ਕਿ ਹਰਿਆਣੇ ਦਾ ਆ ਇਹ ਦੋਨਾਂ ਦੇ ਨਾਲ ਇਹਨੇ ਲਿੰਕ ਚ ਲਿਆਂਦੇ ਗੋਲਡੀ ਬਰਾਡ ਗੋਲਡੀ ਬਰਾਡ ਬਿਲਕੁਲ ਬੜੀ ਮਿਹਨਤ ਕੀਤੀ ਔਰ ਪੂਰੀ ਡੈਕਟ ਅੱਗੇ ਜਾਂਦੇ ਰਹਿ ਔਰ ਜਦੋਂ ਧਰਨਪ੍ਰੀਤ ਦੀ ਅੱਗੇ ਪੁੱਛਗਿਛ ਹੋਈ ਉੱਥੇ ਅੱਗੇ ਨੈਕਸਟ ਬੰਦਾ ਆਇਡੈਂਟੀਫਾਈ ਹੋਇਆ ਪ੍ਰੀਤਮ ਸਿੰਘ ਗੋਲੀ ਜਿਹੜਾ ਕਿ ਆਲਰੇਡੀ ਇਹਨਾਂ ਨੂੰ ਗੋਲਡੀ ਬਰਾਡ ਦੇ ਸਾਰੇ ਗਰੁੱਪ ਨੂੰ ਜਾਣਦਾ ਸੀ ਗੋਲਡੀ ਬਰਾਡ ਨੂੰ ਮਲੌਣ ਚ ਧਰਨਪ੍ਰੀਤ ਨੂੰ ਮੇਨ ਇਹਦਾ ਰੋਲ ਆ ਪਰ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤਾਂ ਪਤਾ ਲੱਗਿਆ ਵੀ ਇਹ ਕਿਸੇ ਫੇਕ ਡਾਕੂਮੈਂਟਸ ਤੇ ਬਾਹਰ ਗਿਆ ਜਿਹਦੀ ਕਿ ਇਨਵੈਸਟੀਗੇਸ਼ਨ ਹੁਣ ਅਸੀਂ ਆਲਰੇਡੀ ਕਰ ਰਹੇ ਆ ਚੱਲ ਰਹੀ ਆ ਜੋ ਵੀ ਉਹਦੇ ਵਿੱਚ ਫਰਦਰ ਕੋਈ ਅਕੋਰਡਿੰਗ ਲਾਅ ਸਾਡਾ ਐਕਸ਼ਨ ਲੈਣ ਵਾਲਾ ਹੋਇਆ ਉਹਨੂੰ ਅਸੀਂ ਬਿਲਕੁਲ ਲਵਾਂਗੇ ਔਰ ਇਹਦੇ ਤੇ ਵੀ ਫਰਦਰ ਇਹਨੂੰ ਉਥੋਂ ਵਾਪਸ ਲਿਆਉਣ ਲਈ ਜਾਂ ਜੋ ਸਾਡੇ ਪੈਰਾਮੀਟਰਸ ਇਨਵੈਸਟੀਗੇਸ਼ਨ ਦੇ ਆ ਭਾਵੇਂ ਵੈਲੋ ਸੀ ਅਸੀਂ ਉਸ ਸਾਰਾ ਪਾਰਟ ਅਸੀਂ ਉਹਨੂੰ ਵੀ ਪੂਰਾ ਕੀਤਾ ਦੈਨ ਅਗੋਂ ਇੱਕ ਇਹਨਾਂ ਚ ਮੰਗਾ ਸਨ ਆਫ ਵੀਰ ਸਿੰਘ ਸੀ ਇਹ ਵੀ ਫਰੀਦਕੋਟ ਦਾ ਆ ਜਿਹਨੂੰ ਕਿ ਇਹਨੂੰ ਵੀ ਸਾਡੀ ਟੀਮ ਨੇ ਅਰੈਸਟ ਕੀਤਾ ਇਹਦਾ ਇਹ ਪਾਰਟ ਸੀ ਵੀ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਲਰੇਡੀ ਇੱਕ ਬੰਦਾ ਉੱਤੇ ਹੋਰ ਸੀ ਜਿਹਦੀ ਇਹਨਾਂ ਨੇ ਰੈਕੀ ਕੀਤੀ ਰੈਕੀ ਕਰਕੇ ਇਹਨਾਂ ਨੇ ਆਈਡੈਂਟੀਫਾਈ ਕੀਤਾ ਉਹਦੇ ਵਿੱਚ ਵੀ ਰੈਂਸਮ ਕਾਲ ਟਾਈਪ ਸਾਡੇ ਕੋਲ ਐਵੀਡੈਂਸ ਆਈ ਹੈ ਉਹਦੀ ਰੈਕੀ ਕਰਦੇ ਰਹਿ ਇਹਨੂੰ ਹਰਸ਼ਦੀਪ ਤੇ ਗੁਰਸ਼ਰਨਦੀਪ ਨੂੰ ਇਹ ਲੈ ਕੇ ਇਹਨੇ ਉਹਨੂੰ ਆਈਡੈਂਟੀਫਾਈ ਕਰਾਇਆ ਬੰਦੇ ਨੂੰ ਪਰ ਲੱਕੀਲੀ ਜਿੱਦਣ ਇਹਨਾਂ ਦੇ ਟਾਈਮ ਫਿਕਸ ਸੀ ਟਾਰਗੇਟ ਤੇ ਤਾਂ ਉਹ ਟਾਰਗੇਟ ਅੱਗੇ ਪਿੱਛੇ ਹੋਣ ਕਰਕੇ ਉਹਦਾ ਪਛਾਣ ਹੋ ਗਿਆ ਇਹ ਵੀ ਫਰਦਰ ਇਹਨਾਂ ਨੇ ਅਰੈਸਟ ਕੀਤਾ ਇਸੇ ਤਰ੍ਹਾਂ ਹੀ ਸੱਤਵਾਂ ਬੰਦਾ ਇਹਨਾਂ ਵਿੱਚ ਅਵਤਾਰ ਸਿੰਘ ਸੁੱਖਾ ਆ ਜਿਹਨੂੰ ਕਿ ਅੱਜ ਹੀ ਸਵੇਰੇ ਸਾਡੀ ਟੀਮ ਨੇ ਅਰੈਸਟ ਕੀਤਾ ਇਹ ਫਸਟ ਬਿਨਾ ਵੀ ਹੈ ਗਿਆ ਜਾਦੇ ਕਮਿਸ਼ਨਰੇਟ ਦੇ ਜਿਹੜੇ ਫੜੇ ਗਏ ਲੋਕ ਅੰਮ੍ਰਿਤਸਰ ਦੇ ਬਾਹਰੋਂ ਆ ਕੇ ਇੱਥੇ ਆ ਕੇ ਚਲੇ ਗਏ ਅ ਤਕਰੀਬਨ ਜੇ ਤੁਸੀਂ ਦੇਖੋ ਜੀ ਆ ਹਰਪ੍ਰੀਤ ਹੈਪੀ ਆ ਇਹ ਰਮਦਾਸ ਦਾ ਆ ਅੰਮ੍ਰਿਤਸਰ ਦਿਹਾਤੀ ਦਾ ਮਨਪ੍ਰੀਤ ਅਮਰਕੋੜ ਜ਼ਿਲ੍ਹਾ ਤਰਨਤਾਰਨ ਦਾ ਆ ਇਸੇ ਤਰ੍ਹਾਂ ਹੀ ਇਹ ਖੁਸ਼ਪ੍ਰੀਤ ਜਰਮਨਾ ਰਾਮਪੁਰਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਾ ਆ ਬਲਵਿੰਦਰ ਤਰਨਤਰਨ ਦਾ ਆ ਆਲਮੋਸਟ ਸਰਾਊਂਡਿੰਗ ਦੇ ਨੇ ਸਰ ਪਹਿਲਾਂ ਵੀ ਕਾਫੀ ਸਾਰੇ ਮੋਟਰਸਾਈਕਲ ਫੜੇ ਗਏ ਸੀ ਜਿਸ ਦੇ ਵਿੱਚ ਜਿਹੜੇ ਲੋਕ ਫੜੇ ਗਏ ਸੀ ਨਾ ਉਹ ਇਸੇ ਏਰੀਆ ਦੇ ਸੀ ਜਿਸ ਤਰ੍ਹਾਂ ਇਹ ਤਾਂ ਦੇਖੋ ਜਿਹੜਾ ਮਤਲਬ ਅੰਮ੍ਰਿਤਸਰ ਰਹਿਦਾ ਵੀ ਅੰਮ੍ਰਿਤਸਰ ਕਮਿਸ਼ਨੇਟ ਸੈਂਟਰ ਚ ਸੋ ਕ੍ਰਿਮੀਨਲਸ ਜਿਹੜੇ ਸਰਾਊਂਡਿੰਗ ਚ ਵੀ ਹੈਗੇ ਆ ਭਾਵੇਂ ਕੋਈ ਐਨਡੀਪੀਐਸ ਦਾ ਆ ਭਾਵੇਂ ਕਿਸੇ ਥੈਫਟ ਕੇਸਿਸ ਵਾਲਾ ਭਾਵੇਂ ਸਨੇਚਰ ਆ ਉਹ ਨੇਚਰਲੀ ਕੋਈ ਬੰਦੇਾਂ ਦੀ ਮੂਵਮੈਂਟ ਇੱਥੇ ਕਾਫੀ ਆ ਸੋ ਕਈ ਵਾਰੀ ਪੈਟੀ ਕ੍ਰਾਈਮ ਵਾਲਾ ਵੀ ਹਿਨਿਅਰਸ ਕ੍ਰਾਈਮ ਵਾਲਾ ਵੀ ਵਾਰਦਾ ਤੇ ਤੇ ਘਰ ਜਾਂਦੇ ਆ ਔਰ ਵਾਲੇ ਦਵਾਲੇ ਜਾਂਦੇ ਆ ਪਰ ਅਸੀਂ ਲੱਕੀਲੀ ਜੇ ਅਸੀਂ ਆ ਸਾਲਕ ਦਾ ਡਾਟਾ ਕੱਢੀਏ ਤੇ ਅਸੀਂ ਹਰੇਕ ਟ੍ਰੇਸ ਮਤਲਬ ਜਿਹੜਾ ਕੇਸ ਆ ਟ੍ਰੇਸ ਕੀਤਾ ਔਰ ਬੰਦਾ ਵੀ ਅਸੀਂ ਫੜਿਆ ਭਾਵੇਂ ਉਹ ਕਿਤੇ ਦਾ ਵੀ ਨੇ ਜਾਨੇ ਫੜੇ ਜਿੰਨੇ ਕੋਈ ਇਹਦੇ ਵਿੱਚ 5 ਜਾਨੇ ਹਾਂਜੀ ਔਰ ਇਹਦੇ ਚ ਡਾਟਾ ਹੈਗਾ ਜੀ ਵੈਸੇ ਧਾਰਨਾ ਬਹੁਤ ਸਾਰੇ ਲੋਕ ਆਲੇ ਆ ਤੇ ਮਿਕਸ ਹੀ ਨੇ ਹਾਂ ਇਹ ਤੇ ਮਿਕਸ ਨੇ ਸਰ ਇਹਦਾ ਇੱਕ ਮੈਂ ਬੈਕਗਰਾਉਂਡ ਹੈ ਜੀ ਇਹਨਾਂ ਦੀ ਟੋਟਲ ਤੁਹਾਨੂੰ ਦੇਣ ਦੇ ਪ੍ਰੈਸ ਟੋਟਲ ਸਾਰਾ ਕੇਸ ਕਿਹੜਾ ਜਿਹੜਾ ਬੰਦਾ ਰਿਹਾ ਸੀ ਕਿਹੜੇ-ਕਿਹੜੇ ਵਹੀਕਲ ਨੇ ਮੈਂ ਪਹਿਲਾ ਪਹਿਲਾ ਉਹ ਆਲਮੋਸਟ 20-22 ਅਸੀਂ ਰਜਿਸਟਰ ਕੀਤੇ ਆ ਇੱਕ ਤਾਂ ਅਸੀਂ ਬੜੀਆਂ ਕਲੀਅਰ ਕਟ ਮਾਨਜੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਆ ਉਤੋਂ ਮਾਨਜੋਗ ਡੀਜੀਪੀ ਸਾਹਿਬ ਦੀਆਂ ਵੀ ਵੀ ਕੋਈ ਵੀ ਕੰਪਲੇਨਟੈਂਟ ਜਿਹਨਾਂ ਸਨੇਚਿੰਗ ਹੁੰਦੀ ਆ ਜਾਂ ਕੋਈ ਹੋਰ ਪੈਟੀ ਕਰਾਈਮ ਹੁੰਦਾ ਭਾਵੇਂ theft ਕਿ ਉਹਦੀ ਬਿਲਕੁਲ ਜਿਹੜੀ ਜਿਹੜੀ ਰਜਿਸਟ੍ਰੇਸ਼ਨ ਆ ਬਿਨਾ ਹੈਜ਼ਿਟੇਸ਼ਨ ਦੇ ਬਹੁਤ ਸਖਤ ਦੇ ਤਨ ਵੀ ਉਹ ਦਰਜ ਕਰੋ ਸੋ ਅਸੀਂ ਜਿੱਦਾਂ ਇਹ 20 ਦਰਜ ਕੀਤੇ ਤਾਂ ਉਹਦੇ ਚ ਅਸੀਂ 16 ਮੁਕਦਮੇ ਜਿਹੜੇ ਅਸੀਂ ਤ੍ਰੇਸ ਕਰਨ ਚ ਕਾਮਯਾਬ ਕਾਮਯਾਬ ਹੋਏ ਆ ਔਰ ਉਹਦੇ ਵਿੱਚ ਅਸੀਂ 20 ਜਿਹੜੇ ਦੋਸ਼ੀ ਫੜੇ ਆ ਜਿਨ੍ਹਾਂ ਦੇ ਕੋਲ ਆਲਮੋਸਟ 16 ਮੋਬਾਈਲ 골ਡ ਆਰਨਮੈਂਟਸ ਦੇ ਵਿੱਚ ਇੱਕ 골ਡ ਦੀ ਚੇਨ ਤੇ ਕੈਸ਼ ਵੀ 35-40 ਹਜ਼ਾਰ ਹੈਗਾ ਆ ਬੁਲਟ ਮੋਟਰਸਾਈਕਲ ਸੋ ਇਹ ਵੀ ਇੱਕ ਅੱਛੀ ਕਾਰਗੁਜ਼ਾਰੀ ਔਰ ਪੁਲਿਸ ਦੀ ਮਸਤੈਦੀ ਦੀ ਗੱਲ ਆ ਇਹ ਇਹ ਲਗ ਲਗ ਹੀ ਨੇ ਜੀ ਇਹਦੀ ਤੁਹਾਨੂੰ ਡਿਟੇਲ ਦੇਣੇ ਜਦੋਂ ਜ਼ਿਆਦਾ ਹੀ ਨੇ ਉਹਨਾਂ 20 ਕੇਸਸ ਦੀ ਅਸੀਂ ਟੋਟਲ ਡਿਟੇਲ ਦੇਣੇ ਜੇ ਚਾਹੀਦੀ ਹੈ ਤੁਹਾਨੂੰ ਸਰ ਮੋਸਟਲੀ ਜਿਹੜੇ ਹੋਏ ਸਪੈਸ਼ਲੀ ਥੈਫਟ ਕੇਸਸ ਦੇ ਵਿੱਚ ਐਂਡ ਜਿਹੜੀਆਂ ਤੁਹਾਡੀਆਂ ਸਨੇਚਿੰਗਸ ਆ ਜਾਂ ਹੋਰ ਪੈਟੀ ਕ੍ਰਾਈਮ ਆ ਉਹਦੇ ਚ ਐਡਿਕਸ਼ਨ ਦਾ ਰੋਲ ਤਾਂ ਹੈਗਾ ਹੀ ਆ ਜਿਹੜੇ ਐਡਿਕਟਡ ਬੰਦੇ ਨੇ ਕਿਉਂਕਿ ਜਦੋਂ ਉਹ ਐਡਿਕਟ ਹੋ ਜਾਂਦੇ ਆ ਥੋੜੀ ਥੋੜੀ ਚੀਜ਼ ਦੇ ਲਈ ਜਦੋਂ ਉਹਨਾਂ ਨੂੰ ਪੰਜਾਬੀ ਚ ਤੋੜ ਲੱਗਦੀ ਆ ਹਨਾ ਇਹ ਜੋ ਵਿਡਡਰੋਅਲ ਜਦੋਂ ਸਿੰਪਟਮ ਆ ਕੇ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਵਹੀਕਲ ਮਹਈਆ ਕਰਾਇਆ ਵਿਕਲ ਮਹੀਆ ਕਰਾ ਕੇ ਦੋਨੋ ਟਾਰਗੇਟਸ ਤੇ ਪਹਿਲਾਂ ਇਹ ਲੈ ਕੇ ਜਾਂਦਾ ਰਿਹਾ ਜਿੱਦਾਂ ਕਿ ਅਸੀਂ ਸੈਕੰਡ ਟੈਕਸੀ ਵਾਲਾ ਤੁਹਾਨੂੰ ਪਤਾ ਫੜਿਆ ਇਹਨੂੰ ਵੀ ਇੱਥੇ ਫੜਿਆ ਸੋ ਇਹ ਇਹਨਾਂ ਦੀ ਗੁਰਿੰਦਰ ਵੀਰ ਹੁਣਾਂ ਦੀ ਔਰ ਰਿਪਾਲ ਸਿੰਘ ਹੁਣਾਂ ਦੀ ਟੀਮ ਦੀ ਬੜੀ ਚੰਗੀ ਕਾਮਯਾਬੀ ਆ ਵੀ ਸਟਾਰਟ ਤੋਂ ਲੈ ਕੇ ਐਂਡ ਤੱਕ ਵੀ ਇਸ ਤਫਤੀਸ਼ ਨੂੰ ਇਹ ਤਕਰੀਬਨ 90% ਲੈ ਗਿਆ ਆ ਅਦਰਵਾਇਜ਼ ਜਿਹੜੀਆਂ ਇਹਦੇ ਰਿਲੇਟਡ ਹਰਿਆਣੇ ਦੇ ਵਿੱਚ ਔਰ ਅਦਰ ਸਟੇਟਸ ਦੇ ਵਿੱਚ ਵੀ ਜਿੱਥੇ-ਜਿੱਥੇ ਦੀ ਸਾਡੇ ਕੋਲ ਐਵਿਡੈਂਸ ਆ ਸਾਡੀਆਂ ਟੀਮਾਂ ਉੱਥੇ ਰੇਡ ਵੀ ਕਰ ਰਹੀਆਂ ਔਰ ਐਵੀਡੈਂਸ ਵੀ ਕਲੈਕਟ ਕਰ ਰਹੀਆਂ ਇਹਦੇ ਵਿੱਚ ਜਿਹੜਾ ਵੀ ਫਰਦਰ ਕੋਈ ਬੰਦਾ ਵੀ ਹੋਇਆ ਇਹਨੂੰ ਬਿਲਕੁਲ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਐਂਡ ਤੱਕ ਲੈ ਕੇ ਜਾਵਾਂਗੇ ਸਰ 에어ਪੋਰਟ ਤੇ ਕਿੰਨੇ 10 ਦੇਪੋਰਟ ਕਿੰਨੇ ਬੰਦੇ ਅਰੈਸਟ ਕੀਤੇ ਅੱਜ ਹੋ ਗਏ ਦੋਨੇ ਕਿੰਨੇ ਹੋ ਗਿਆ ਅ ਇਹਦੇ ਵਿੱਚ 5 ਅਰੈਸਟ ਹੋ ਗਏ ਜੀ ਹਾਂ ਜੀ ਜਿਹੜਾ ਹੈਗਾ ਆ ਦੇਵਾ ਉਹ ਆਲਰੇਡੀ ਅਸੀਂ ਹਾਂ ਜੀ ਹਰਿਆਣੇ ਵਾਲਾ ਉਹ ਅਸੀਂ ਇਨਵੈਸਟੀਗੇਸ਼ਨ ਚ ਦੇਖ ਰਹੇ ਹਾਂ ਉਦੀ ਸਾਨੂੰ ਅਜੇ ਉਹਦਾ ਐਡਰੈਸ ਐਂਡ ਕਈ ਚੀਜ਼ਾਂ ਦੀ ਲੋੜ ਆ ਪਰ ਅਸੀਂ ਉਹਨੂੰ ਨਾਮਜ਼ਦ ਕਰ ਲਿਆ ਬੜੇ ਬੁੜੇ ਲੈ ਕੇ ਨਾ ਉਮਰ ਜਿੰਨੀ ਨੱਕ ਮੜੇ ਬੁੜੇ ਪੰਜ ਸਾਲ ਬੋਦੀ ਪ੍ਰਾਤਨਾ ਚਾਹੀਆ ਬਿਲਕੁਲ ਜੀ ਬਿਲਕੁਲ ਇਹ ਇਹ ਇਸੇ ਕਰਕੇ ਅਸੀਂ ਨਾ ਸਟ੍ਰੈਸ ਦੇ ਰਹੇ ਆ ਵੀ ਇਹ ਟੋਟਲ ਬੰਦਾ ਕਈ ਵਾਰੀ ਹੁੰਦਾ ਵੀ ਪੁਲਿਸ ਨੇ ਦੋ ਜਾਨੇ ਫੜ ਲਿਆ ਤਿੰਨ ਫੜ ਲੇ ਕੋਈ ਲਿੰਕ ਛੱਡਦਾ ਮਤਲਬ ਇਹਨੂੰ ਇਹਨੂੰ ਮਤਲਬ ਕੋਈ ਵੀ ਅਸੀਂ ਇਹਦਾ ਐਸਪੈਕਟ ਕੋਈ ਇਹਦੀ ਜਿੱਥੇ ਵੀ ਸਾਨੂੰ ਇਹਦੇ ਰਿਲੇਟਡ ਕੋਈ ਵੀ ਲਿੰਕ ਐਵਿਡੈਂਸ ਵੜੀ ਅਸੀਂ ਕਿਸੇ ਨੂੰ ਵੀ ਲਿੰਕ ਨੂੰ ਹਲੇ ਤੱਕ ਛੱਡਿਆ ਨਹੀਂ ਵੜਲੇ ਜੀ ਜੀ ਇਹ ਇਹ ਬੇਸਿਕਲੀ ਲਿੰਕ ਚ ਕਿਸੇ ਨੇ ਆਇਡੈਂਟੀਫਾਈ ਕਰਾਤਾ ਕਿਸੇ ਨੇ ਰੈਕੀ ਕਰਾਤੀ ਮਤਲਬ ਕੱਲਾ ਕੱਲਾ ਸ਼ੂਟਰ ਦਾ ਜੋ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਕ੍ਰਾਈਮ ਚ ਕੱਲਾ ਸ਼ੂਟਰ ਤਾਂ ਜਾ ਕੇ ਕਿਤੇ ਵੀ ਨਹੀਂ ਕੁਝ ਕਰ ਸਕਦਾ ਪਰ ਇਹ ਜਿੰਨਾ ਰੋਲ ਉਹਨਾਂ ਦਾ ਹੈ ਉਹਨਾਂ ਇਹਨਾਂ ਦਾ ਫੈਂਕਸ ਚ ਰੋਲ ਸਪੋਰਟ ਇਹਨਾਂ ਨੂੰ ਠਰੋਂਦਾ ਬਿਲਕੁਲ ਠਰੋਂਦਾ ਕਿਸੇ ਨੇ ਵਹੀਕਲ ਮਈਆ ਕਰਾਤਾ ਕਿਸੇ ਨੇ ਟਾਰਗੇਟ ਆਇਡੈਂਟੀਫਾਈ ਕਰਾਤਾ ਜਿਹੜਾ ਆਪਸ ਦੇ ਵਿੱਚ ਬਿਲਾਉਣ ਵਾਸਤੇ ਜਿਹੜੇ ਮੀਡੀਏਟਰ ਹੈ ਸਰ ਉਹਨਾਂ ਦੇ ਉੱਤੇ ਕੀ ਕਾਰਵਾਈ ਹੋ ਰਹੀ ਹੈ ਕਿਉਂਕਿ ਮੋਸਟਲੀ ਇਹਨਾਂ ਦੇ ਸਿੱਧੇ ਲਿੰਕ ਨਹੀਂ ਹੁੰਦੇ ਇਹ ਕਿਸੇ ਦੇ ਥਰੂ ਬੰਦੇ ਨੇ ਆ ਜਿਹੜੇ ਵਿਚ ਵਿਚਾਲੇ ਬੰਦੇ ਹਨ ਜੀ ਜਿਹੜੇ ਤਿੰਨ ਚਾਰ ਤੁਹਾਨੂੰ ਦੱਸਿਆ ਇਹ ਮੀਡੀਏਟਰ ਹੀ ਆ ਮਤਲਬ ਇੱਕ ਬੰਦਾ ਦੂਜੇ ਨੂੰ ਇਹ ਇਹ ਹਿੱਸੇ ਕਰਕੇ ਤਾਂ ਤੁਹਾਨੂੰ ਕਿਹਾ ਵੀ ਇਹ ਇਹ ਇਨਵੈਸਟੀਗੇਸ਼ਨ ਨੂੰ ਬੜਾ ਪ੍ਰੋਪਰਲੀ ਐਂਡ ਤੱਕ ਅਸੀਂ ਲੈ ਕੇ ਜਾ ਰਹੇ ਹਾਂ ਪੰਜਾਬ ਤੇ ਹਰਿਆਣਾ ਦੇ ਵਿੱਚ ਹੋ ਰਿਹਾ ਤੇ ਉਹ ਦੋਨੋਂ ਜਗ੍ਹਾ ਤੇ ਸਾਡੀਆਂ ਟੀਮਸ ਕੰਮ ਕਰ ਰਹੀਆਂ ਇਸ ਵਿੱਚ ਵਿਸ਼ਾਲ ਜੀ ਜੀ ਏਡੀਸੀਪੀ ਸਿਟੀ 1 ਐਂਡ ਗਗਨਦੀਪ ਜਿਹੜੇ ਏਸੀਪੀ ਨੇ ਸੈਂਟਰਲ ਇਨਾਂ ਦੀ ਟੀਮ ਨੇ ਬੜਾ ਚੰਗਾ ਕੰਮ ਕੀਤਾ ਔਰ ਅਲੱਗ-ਅਲੱਗ ਹਿੱਸਾਂ ਦੇ ਵਿੱਚ ਇਹ 5 ਬੰਦੇ ਅਰੈਸਟ ਕੀਤੇ ਆ ਔਰ ਉਹਨਾਂ ਕੋਲੋਂ 17 ਮੋਟਰਸਾਈਕਲ ਤੇ 8 ਐਕਟਵਾ ਸਕੂਟਰ ਮਤਲਬ অলਮੋਸਟ ਬਾਈਤੇ ਹੀ ਵਹੀਕਲਸ ਅਸੀਂ ਰਿਕਵਰ ਕੀਤੇ ਆ ਬੰਦੇ ਵੀ ਪ੍ਰੋਪਰ ਅਰੈਸਟ ਨੇ ਸੋ ਉਹਨਾਂ ਦੀ ਵੀ ਅਸੀਂ ਤੁਹਾਨੂੰ ਜਿਹੜੀਆਂ ਵਹੀਕਲਸ ਆ ਉਹਨਾਂ ਦੀ ਸੈਪਰੇਟ ਫੋਟੋ ਵੀ ਮਈਆ ਕਰਾਣੇ ਬਾਕੀ ਪ੍ਰੈਸ ਨੋਟ ਹੈਗਾ ਇਹ 3-4 ਕੇਸਸ ਨੇ ਜਿਹੜੀਆਂ ਵਹੀਕਲ